ਉਹਨਾਂ ਨੂੰ ਫੋਲੋ ਕਰਦੇ ਕਰਦੇ ਮੈਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਬੈਠੇ ਬਿਠਾਏ ਇੱਕ ਖਿਆਲ ਆਇਆ ਕਿ ਜੇ ਮੈਂ ਖੁਦ ਖੱਬੇ ਹੱਥ ਨਾਲ ਲਿਖ ਸਕਦਾ ਤਾਂ ਕਿਉਂ ਨਾ ਕੋਸ਼ਿਸ਼ ਕਰਾਂ ਕਿ ਸੱਜੇ ਹੱਥ ਨਾਲ ਵੀ ਲਿਖਾਂ। ਤੇ ਸਿਰਫ ਕੋਸ਼ਿਸ਼ ਕੀਤੀ, ਖਿਆਲ ਆਇਆ, ਉਹਨੂੰ ਫੋਲੋ ਕਰ ਲਿਆ, ਡ੍ਰੀਮ ਨੂੰ ਫੋਲੋ ਕਰ ਲਿਆ। ਉਹ ਫੋਲੋ ਕਰਦੇ ਕਰਦੇ ਪ੍ਰੈਕਟਿਸ ਹੁੰਦੀ ਗਈ, ਹੁੰਦੀ ਗਈ ਤੇ ਆਪਣੇ ਆਪ ਹੀ ਐਕਟੀਵੇਟ ਹੋ ਗਿਆ। ਨਾਨ ਡੋਮੀਨੈਂਟ ਹੈਂਡ ਦੇ ਵਿੱਚ ਲਿਖਣਾ ਸ਼ੁਰੂ ਹੋ ਗਿਆ। ਫਿਰ ਹੁਣ ਪਰਮਾਤਮਾ ਵੱਲੋਂ ਕਿਰਪਾ ਹੈ ਕਿ ਨਾਲ ਦੀ ਨਾਲ ਕੈਲੀਗ੍ਰਾਫੀ ਵੀ ਦੋਵੇਂ ਹੱਥਾਂ ਨਾਲ ਕਰ ਲੈਂਦਾ ਆ, ਪੰਜਾਬੀ, ਹਿੰਦੀ, ਇੰਗਲਿਸ਼ ਤੇ ਉਰਦੂ ਦੀ ਕੈਲੀਗ੍ਰਾਫੀ ਕਰ ਲੈਂਦਾ। ਤੇ ਪਰਮਾਤਮਾ ਦੀ ਕਿਰਪਾ ਹੁਣ ਹੋਰ ਹੁੰਦੀ ਜਾ ਰਹੀ ਹੈ। ਇਹਦੇ ਨਾਲ ਨਾਲ ਦੋਵੇਂ ਪੈਰਾਂ ਦੇ ਨਾਲ ਵੀ ਮੇਰੇ ਵੱਲੋਂ ਕੋਸ਼ਿਸ਼ ਹੈ ਕਿ ਮੈਂ ਇੱਕ ਟਾਈਮ ਤੇ ਚਾਰ ਜਾਂ ਛੇ ਪੈਨਸਲ ਸਕੈਚ ਵਗੈਰਾ ਬਣਾਉਣ ਦੀ ਕੋਸ਼ਿਸ਼ ਕਰਾਂ। ਜੋ ਮੰਦਾ ਬੋਲਦੇ ਨੇ ਰੋਮਾਂਟਿਕ ਸਰਦਾਰਾਂ ਨੂੰ, ਕੀਤਾ ਕਰਮ ਹੀ ਫੈਸਲਾ ਕਰਦਾ ਜੀ ਸੁੱਚੇ ਕਿਰਦਾਰਾਂ ਨੂੰ। ਰਾਗ ਸੂਹੀ ਪੜ੍ਹ ਕੇ ਵੇਖੋ ਲਾਵਾਂ ਲਿਖੀਆਂ ਨੇ, ਬੈਕੰਠ ਬੈਕੁੰਠ ਦੇ ਵਿੱਚੋਂ ਆਈਆਂ ਪ੍ਰਭਜੋਤ ਪਰੀਆਂ ਲਿਖੀਆਂ ਨੇ, ਸੱਚਖੰਡ ਵਿੱਚੋਂ ਆਈਆਂ ਅੱਜ ਸੁਬਾਹ ਮੈਨੂੰ ਪਰੀਆਂ ਦਿਖੀਆਂ ਨੇ। ਮਜ਼ਾਕ ਬਣਾ ਕੇ ਰੱਖਿਆ ਜਿਹਨੇ ਇਸ਼ਕ ਪਿਆਰਾਂ ਨੂੰ, ਰੂਹਾਨੀ ਮੁਹੱਬਤ ਨਾ ਹੁੰਦੀ ਦਿਮਾਗ ਬਿਮਾਰਾਂ ਨੂੰ। ਕੋਈ ਹੰਢਿਆ ਸੂਫੀ ਸੰਤ ਇਲਾਹੀ ਨਗਮੇ ਗਾਉਂਦਾ ਜੀ, ਉਹ ਰੂਹ ਆਪਣੀ ਨੂੰ ਅਕਾਲ ਪੁਰਖ ਦੀ ਹੀਰ ਬਣਾਉਂਦਾ ਜੀ। ਪ੍ਰਭਜੋਤ ਨਿਕੰਮਾ ਗੀਤ ਲਿਖਦਾ, ਦੋਵੇਂ ਹੱਥੀਂ ਲਿਖਦਾ, ਫਿਰ ਗੀਤ ਬਣਾਉਂਦਾ ਜੀ। If you want to do something different, think a positive different, when you will try it, you must achieve success in the field of life with the grace of God. You can do anything, anywhere, anytime in your life. So that's why I'm trying my best. I'm giving my best to the all audience, right? When I was a teacher in a, a G R D Academy, Ludhiana, Hambran Road, ਇੱਥੇ ਹੀ ਨੇੜੇ ਹੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਦੇ ਅਨੁਕੂਲ ਆਪਣੇ ਆਪ ਨੂੰ ਉਸ ਪਾਸੇ ਨੂੰ ਲੈ ਕੇ ਜਾਣਾ, ਜਿੱਥੇ ਕਹਿ ਲਓ ਵੀ ਜਿਵੇਂ ਗੁਰੂ ਸਾਹਿਬ ਨੇ ਹੁਕਮ ਕੀਤੇ ਨੇ, ਜਾਂ ਜਦੋਂ ਤੁਸੀਂ ਕਹਿੰਦੇ ਹੋ ਨਾ, ਪੜ੍ਹਦੇ ਹਾਂ ਆਪਾਂ ਕਿ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਪੁੱਜੇ ਤਾਂ ਹਉਮੈ ਕਹੇ ਨਾ ਕੋਏ। ਚਾਹੇ ਤੁਸੀਂ ਕੀੜੀ ਚਾਲ ਚੱਲਦੇ ਜਾਂਦੇ ਹੋ, ਹੌਲੀ ਹੌਲੀ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਹੀ ਜਾਂਦੇ ਹੋ। ਕੀੜੀ ਚਾਲ ਮੈਂ ਤਾਂ ਕਹਿ ਰਿਹਾ, ਜਿਹੜਾ ਕੰਮ ਕੀੜੀ ਕਰ ਸਕਦੀ ਹੈ ਉਹ ਹਾਥੀ ਨਹੀਂ ਕਰ ਸਕਦਾ। ਤੁਸੀਂ ਮਿੱਟੀ ਦੇ ਵਿੱਚ ਚੀਨੀ ਰਲਾ ਦਿਓ, ਹਾਥੀ ਤੋਂ ਕਦੇ ਵੀ ਉਹ ਚੀਨੀ ਤੇ ਮਿੱਟੀ ਵੱਖ ਨਹੀਂ ਹੋਣੀ। ਪਰ ਜਦੋਂ ਤੁਸੀਂ ਕੀੜੀਆਂ ਦੇ ਭੌਣ ਤੇ ਮਿੱਟੀ ਸਿੱਟ ਦੋਗੇ, ਮਿੱਟੀ 'ਚ ਚੀਨੀ ਸਿੱਟ ਦੋਗੇ, ਤਾਂ ਕੀੜੀਆਂ ਨੇ ਚੀਨੀ ਚੀਨੀ ਚੁਗ ਲੈਣੀ ਹੈ, ਮਿੱਟੀ ਛੱਡ ਦੇਣੀ ਹੈ। ਸ਼ੁਰੂ ਤੋਂ ਜਦੋਂ ਫਸਟ ਟਾਈਮ ਜਦੋਂ ਮੈਂ ਸਕੂਲ ਦੇ ਵਿੱਚ ਐਡਮਿਸ਼ਨ ਲਈ ਸੀ ਉੱਨੀ ਸੌ ਅਠਾਨਵੇਂ 'ਚ, ਸਰਕਾਰੀ ਪ੍ਰਾਇਮਰੀ ਸਕੂਲ ਅਯਾਲੀ ਖੁਰਦ ਲੁਧਿਆਣਾ ਦੇ ਵਿੱਚ, ਉਦੋਂ ਤਾਂ ਮੈਂ ਲੈਫਟ ਹੈਂਡ ਨਾਲ ਹੀ ਲਿਖਦਾ ਸੀ।
ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਪ੍ਰਭਜੋਤ ਦੇ ਨਾਲ, ਜਿਹੜੇ ਕਿ ਦੋ ਹੱਥਾਂ ਦੇ ਨਾਲ ਲਿਖ ਰਹੇ ਨੇ। ਪਿੱਛੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅ, ਦੋ ਹੱਥਾਂ ਦੇ ਨਾਲ ਪੰਜ ਭਾਸ਼ਾ ਦੇ ਵਿੱਚ ਇਹ ਲਿਖ ਲੈਂਦੇ ਨੇ। ਤਾਂ ਗੱਲਬਾਤ ਵੀ ਕਰਾਂਗੇ ਨਾਲ ਦੀ ਨਾਲ, ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰਾਂਗੇ। ਸ਼ੁਰੂਆਤ ਕਿਸ ਕਿਸ ਤਰ੍ਹਾਂ ਹੋਈ ਪ੍ਰਭਜੋਤ ਦੀ, ਇਸ ਦੇ ਬਾਰੇ ਵੀ ਅਸੀਂ ਜਾਣਕਾਰੀ ਲਵਾਂਗੇ ਪ੍ਰਭਜੋਤ ਉਹਨਾਂ ਕੋਲ। ਅ, ਪ੍ਰਭਜੋਤ, ਬਲੈਕ ਬੋਰਡ ਤੇ ਤੁਸੀਂ ਲਿਖ ਰਹੇ ਹੋ, ਦੋ ਹੱਥਾਂ ਦੇ ਨਾਲ ਤੁਸੀਂ ਲਿਖ ਰਹੇ ਹੋ, ਕਹਿੰਦੇ ਪੰਜ ਭਾਸ਼ਾ ਦੇ ਵਿੱਚ ਤੁਸੀਂ ਲਿਖ ਲੈਂਦੇ ਹੋ, ਕਿਸ ਤਰ੍ਹਾਂ ਇਹ ਸ਼ੁਰੂਆਤ ਹੋਈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੇ ਬਾਰੇ ਮੈਂ ਦੱਸਣਾ ਚਾਹਾਂਗਾ ਕਿ ਸਾਨੂੰ ਦੋ ਹਜ਼ਾਰ ਗਿਆਰਾਂ ਦੇ ਮਈ ਮਹੀਨੇ ਤੋਂ ਲੈ ਕੇ ਹੁਣ ਤੱਕ ਜਿਹੜੀ ਪੋਇਟਰੀ ਲਿਖੀ ਸੀ, ਤੇ ਪੋਇਟਰੀ ਕਰਦਿਆਂ ਕਰਦਿਆਂ ਸਤਿੰਦਰ ਸਰਤਾਜ ਜੀ ਦੇ ਬਾਰੇ ਜਦੋਂ ਪੜ੍ਹਿਆ, ਫਾਰਸੀ ਦੇ ਵਿੱਚ ਉਹਨਾਂ ਨੇ ਡਿਪਲੋਮਾ ਕੀਤਾ, ਉਹਨਾਂ ਨੂੰ ਫੋਲੋ ਕਰਦਿਆਂ ਕਰਦੇ ਮੈਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਬੈਠੇ ਬਿਠਾਏ ਇੱਕ ਖਿਆਲ ਆਇਆ ਕਿ ਜੇ ਮੈਂ ਖੁਦ ਖੱਬੇ ਹੱਥ ਨਾਲ ਲਿਖ ਸਕਦਾ ਤਾਂ ਕਿਉਂ ਨਾ ਕੋਸ਼ਿਸ਼ ਕਰਾਂ ਕਿ ਸੱਜੇ ਹੱਥ ਨਾਲ ਵੀ ਲਿਖਾਂ। ਤੇ ਸਿਰਫ ਕੋਸ਼ਿਸ਼ ਕੀਤੀ, ਖਿਆਲ ਆਇਆ, ਉਹਨੂੰ ਫੋਲੋ ਕਰ ਲਿਆ, ਡ੍ਰੀਮ ਨੂੰ ਫੋਲੋ ਕਰ ਲਿਆ। ਉਹ ਫੋਲੋ ਕਰਦੇ ਕਰਦੇ ਪ੍ਰੈਕਟਿਸ ਹੁੰਦੀ ਗਈ, ਹੁੰਦੀ ਗਈ ਤੇ ਆਪਣੇ ਆਪ ਹੀ ਐਕਟੀਵੇਟ ਹੋ ਗਿਆ। ਨਾਨ ਡੋਮੀਨੈਂਟ ਹੈਂਡ ਦੇ ਵਿੱਚ ਲਿਖਣਾ ਸ਼ੁਰੂ ਹੋ ਗਿਆ। ਫਿਰ ਹੁਣ ਪਰਮਾਤਮਾ ਵੱਲੋਂ ਕਿਰਪਾ ਹੈ ਕਿ ਨਾਲ ਦੀ ਨਾਲ ਕੈਲੀਗ੍ਰਾਫੀ ਵੀ ਦੋਵੇਂ ਹੱਥਾਂ ਨਾਲ ਕਰ ਲੈਂਦਾ ਆ, ਪੰਜਾਬੀ, ਹਿੰਦੀ, ਇੰਗਲਿਸ਼ ਤੇ ਉਰਦੂ ਦੀ ਕੈਲੀਗ੍ਰਾਫੀ ਕਰ ਲੈਂਦਾ। ਤੇ ਪਰਮਾਤਮਾ ਦੀ ਕਿਰਪਾ ਹੁਣ ਹੋਰ ਹੁੰਦੀ ਜਾ ਰਹੀ ਹੈ। ਇਹਦੇ ਨਾਲ ਨਾਲ ਦੋਵੇਂ ਪੈਰਾਂ ਦੇ ਨਾਲ ਵੀ ਮੇਰੇ ਵੱਲੋਂ ਕੋਸ਼ਿਸ਼ ਹੈ ਕਿ ਮੈਂ ਇੱਕ ਟਾਈਮ ਤੇ ਚਾਰ ਜਾਂ ਛੇ ਪੈਨਸਲ ਸਕੈਚ ਵਗੈਰਾ ਬਣਾਉਣ ਦੀ ਕੋਸ਼ਿਸ਼ ਕਰਾਂ, ਬਣਾਵਾਂਗਾ।
ਮਤਲਬ ਪੈਰਾਂ ਨਾਲ ਵੀ ਪ੍ਰੈਕਟਿਸ ਸ਼ੁਰੂ ਕਰਤੀ ਹੈ।
ਹਾਂਜੀ ਹਾਂਜੀ। ਤੇ ਮੇਰਾ ਖਿਆਲ ਇਹ ਹੈ ਵੀ ਕਿ ਜਦੋਂ ਤੁਹਾਡਾ ਨਾਨ ਡੋਮੀਨੈਂਟ ਹੈਂਡ ਐਕਟੀਵੇਟ ਹੋ ਜਾਂਦਾ, ਜਿਸ ਨਾਲ ਤੁਸੀਂ ਨਹੀਂ ਲਿਖਦੇ, ਜਦੋਂ ਉਹ ਐਕਟੀਵੇਟ ਹੋ ਜਾਂਦਾ ਤਾਂ ਬ੍ਰੇਨ ਦਾ ਜਿਹੜਾ ਲੈਫਟ ਹੈਮੋਸਫੇਅਰ ਜਾਂ ਰਾਈਟ ਹੈਮੋਸਫੇਅਰ, ਉਹਦੇ ਆਪੋਜ਼ਿਟ ਹੁੰਦੇ ਜਿਹੜੇ, ਕਿਉਂਕਿ ਆਪਣੇ ਬ੍ਰੇਨ ਦਾ ਸੱਜਾ ਹੈਮੋਸਫੇਅਰ ਖੱਬੇ ਪਾਸੇ ਨੂੰ ਕੰਟਰੋਲ ਕਰਦਾ ਤੇ ਖੱਬੇ ਪਾਸੇ ਦਾ ਬ੍ਰੇਨ ਦਾ ਹੈਮੋਸਫੇਅਰ ਰਾਈਟ ਨੂੰ ਕੰਟਰੋਲ ਕਰਦਾ। ਜਦੋਂ ਦੋਨੇ ਇਕੁਅਲੀ ਆਪਣੇ ਆਪ ਐਕਟੀਵੇਟ ਹੋ ਜਾਂਦੇ ਨੇ ਤਾਂ ਫਿਰ ਤੁਹਾਡੀ ਪੂਰੀ ਬਾਡੀ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਅਹਿਸਾਸ ਹੁੰਦਾ, ਅਲੱਗ ਤਰ੍ਹਾਂ ਦੀ ਫੀਲਿੰਗ ਹੁੰਦੀ ਹੈ। ਤੁਸੀਂ ਦੁਨੀਆ ਨੂੰ ਨਾ ਬਾਕੀਆਂ ਨਾਲੋਂ, ਬਾਕੀ ਨਜ਼ਰੀਏ ਨਾਲੋਂ ਵੱਖਰਾ ਵੇਖਦੇ ਹੋ, ਕਿਉਂਕਿ ਬਾਕੀ ਸਾਰਿਆਂ ਦਾ ਆਪੋ ਆਪਣਾ ਨਜ਼ਰੀਆ ਆ। ਜਿਵੇਂ ਕਿ ਮੈਂ ਇੱਕ ਸ਼ੇਅਰ ਲਿਖਿਆ ਸੀਗਾ ਕਿ ਜੋ ਮੰਦਾ ਬੋਲਦੇ ਨੇ ਰੋਮਾਂਟਿਕ ਸਰਦਾਰਾਂ ਨੂੰ, ਕੀਤਾ ਕਰਮ ਹੀ ਫੈਸਲਾ ਕਰਦਾ ਜੀ ਸੁੱਚੇ ਕਿਰਦਾਰਾਂ ਨੂੰ। ਰਾਗ ਸੂਹੀ ਪੜ੍ਹ ਕੇ ਵੇਖੋ ਲਾਵਾਂ ਲਿਖੀਆਂ ਨੇ, ਬੈਕੰਠ ਬੈਕੁੰਠ ਦੇ ਵਿੱਚੋਂ ਆਈਆਂ ਪ੍ਰਭਜੋਤ ਪਰੀਆਂ ਲਿਖੀਆਂ ਨੇ, ਸੱਚਖੰਡ ਵਿੱਚੋਂ ਆਈਆਂ ਅੱਜ ਸੁਬਾਹ ਮੈਨੂੰ ਪਰੀਆਂ ਦਿਖੀਆਂ ਨੇ। ਮਜ਼ਾਕ ਬਣਾ ਕੇ ਰੱਖਿਆ ਜਿਹਨੇ ਇਸ਼ਕ ਪਿਆਰਾਂ ਨੂੰ, ਰੂਹਾਨੀ ਮੁਹੱਬਤ ਨਾ ਹੁੰਦੀ ਦਿਮਾਗ ਬਿਮਾਰਾਂ ਨੂੰ। ਕੋਈ ਹੰਢਿਆ ਸੂਫੀ ਸੰਤ ਇਲਾਹੀ ਨਗਮੇ ਗਾਉਂਦਾ ਜੀ, ਉਹ ਰੂਹ ਆਪਣੀ ਨੂੰ ਅਕਾਲ ਪੁਰਖ ਦੀ ਹੀਰ ਬਣਾਉਂਦਾ ਜੀ। ਪ੍ਰਭਜੋਤ ਨਿਕੰਮਾ ਗੀਤ ਲਿਖਦਾ, ਦੋਵੇਂ ਹੱਥੀਂ ਲਿਖਦਾ, ਫਿਰ ਗੀਤ ਬਣਾਉਂਦਾ ਜੀ।
ਇਹ ਗੀਤ ਆਪਣਾ ਤੁਹਾਡਾ ਲਿਖਿਆ, ਪੋਇਟਰੀ ਆਪਣੀ ਲਿਖੀ ਹੈ।
ਹਾਂਜੀ, ਮੈਂ ਆਪ ਹੀ ਲਿਖੀ ਸੀਗੀ ਇਹ। ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਤੁਸੀਂ ਦੁਨੀਆ ਨੂੰ ਨਾ ਵੱਖਰੇ ਤੌਰ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ ਰੱਖ ਲਓ, ਨਾਲ ਤੁਸੀਂ ਨਾ ਉਹਦੇ ਸਹਿ ਆਪਣੇ ਸਰਲ ਅਰਥ ਵਿਆਖਿਆ ਪੜ੍ਹੋ, ਉਹਨੂੰ ਫੋਲੋ ਕਰਦੇ ਜਾਓ, ਹਰ ਰੋਜ਼ ਇੱਕ ਇੱਕ ਅੰਗ ਪੜ੍ਹਦੇ ਜਾਓ, ਤੁਹਾਨੂੰ ਦੁਨੀਆ ਦੇ ਵਿੱਚ ਐਸੀਆਂ ਐਸੀਆਂ ਘਟਨਾਵਾਂ ਤੁਹਾਡੇ ਸਾਹਮਣੇ ਆਉਣਗੀਆਂ ਜਿਹੜੀਆਂ ਕਿ ਤੁਸੀਂ ਜ਼ਿੰਦਗੀ 'ਚ ਪਹਿਲਾਂ ਕਦੇ ਵੇਖੀਆਂ ਹੀ ਨਹੀਂ ਹੋਣਗੀਆਂ, ਤੁਹਾਨੂੰ ਫੀਲ ਹੀ ਨਹੀਂ ਹੋਇਆ ਹੋਊਗਾ। ਦੁਨੀਆ ਤੋਂ ਵੱਖਰਾ ਜਦੋਂ ਫੀਲ ਹੋਣ ਲੱਗ ਗਿਆ, ਤੁਸੀਂ ਕਹਿ ਲਓ ਵੀ if you want to do something different, think a positive different, when you will try it, you must achieve success in the field of life. With the grace of God, you can do anything, anywhere, anytime in your life. So that's why I'm trying my best. I'm giving my best to the all audience, right? When I was a teacher in a, a G R D Academy, Ludhiana, Hambran Road, ਇੱਥੇ ਹੀ ਨੇੜੇ ਹੀ ਹੈ।
I was trying to write with both hands on the board like this. Uh, all the students and teachers were clapping there that time. So I can say that when you do something different, think positive different. When you will try it, you must achieve success in the field of life. With the grace of God, you can do anything, anywhere, anytime in your life. And God, God will give you that what you actually want to achieve in your life. And this is the this is uh, based on uh, yoga, meditation, ਇੱਕ ਓੰਕਾਰ ਮੂਲ ਮੰਤਰ, ਜਪਜੀ ਸਾਹਿਬ ਦੀ ਵਿਆਖਿਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਦੇ ਅਨੁਕੂਲ ਆਪਣੇ ਆਪ ਨੂੰ ਉਸ ਪਾਸੇ ਨੂੰ ਲੈ ਕੇ ਜਾਣਾ, ਜਿੱਥੇ ਕਹਿ ਲਓ ਵੀ ਜਿਵੇਂ ਗੁਰੂ ਸਾਹਿਬ ਨੇ ਹੁਕਮ ਕੀਤੇ ਨੇ, ਜਾਂ ਜਦੋਂ ਤੁਸੀਂ ਕਹਿੰਦੇ ਹੋ ਨਾ, ਪੜ੍ਹਦੇ ਹਾਂ ਆਪਾਂ ਕਿ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਏ। ਤਾਂ ਉਸ ਹਿਸਾਬ ਨਾਲ ਮੇਰਾ ਖਿਆਲ ਇਹ ਹੈ ਕਿ ਵਾਕਿਆ ਹੀ ਸੱਚਮੁੱਚ ਹਉਮੈ ਨਹੀਂ ਆਉਂਦੀ ਜਦੋਂ ਅਸੀਂ ਹੁਕਮ ਨੂੰ ਪਛਾਣ ਲੈਂਦੇ ਹਾਂ। ਹੁਕਮ ਉਦੋਂ ਪਛਾਣਿਆ ਜਾਊਗਾ ਜਦੋਂ ਅਸੀਂ ਆਪਣੇ ਅੰਦਰ ਦੇ ਹੀਰੋ ਨੂੰ ਜਗਾ ਲੈਂਦੇ ਹਾਂ। ਜਦੋਂ ਹੀਰੋ ਜਾਗ ਗਿਆ, ਸੁਪਨਿਆਂ ਦੇ ਵਿੱਚ ਤੁਹਾਨੂੰ ਉਹ ਦਿਖਣ ਲੱਗ ਗਿਆ, ਤੁਸੀਂ ਆਪਣੇ ਸੁਪਨੇ ਸੁਪਨੇ ਨੂੰ ਫੋਲੋ ਕਰਨ ਲੱਗ ਗਏ। Follow your dreams, right? So never give up. So ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਜਦੋਂ ਤੁਸੀਂ ਪ੍ਰੈਕਟੀਕਲ ਲਾਈਫ ਦੇ ਵਿੱਚ ਐਕਸ਼ਨ ਦੇ ਵਿੱਚ ਲੈ ਕੇ ਆਉਂਦੇ ਆਪਣੀ ਚੀਜ਼ ਨੂੰ, ਆਪਣੇ ਟੈਲੈਂਟ ਨੂੰ, ਤਾਂ ਮੇਰਾ ਖਿਆਲ ਇਹ ਹੈ ਕਿ ਪਰਮਾਤਮਾ ਤੁਹਾਨੂੰ ਉਹ ਸਭ ਕੁਝ ਬਖਸ਼ਦਾ ਜੋ ਤੁਸੀਂ ਚਾਹੁੰਦੇ ਹੋ। ਤੇ ਕਹਿ ਲਓ ਵੀ ਜ਼ਿੰਦਗੀ 'ਚ ਜਿੱਥੇ ਤੁਹਾਨੂੰ ਪਰਮਾਤਮਾ ਦੇਖਣਾ ਚਾਹੁੰਦਾ, ਹੌਲੀ ਹੌਲੀ ਚਾਹੇ ਤੁਸੀਂ ਕੀੜੀ ਚਾਲ ਚੱਲਦੇ ਜਾਂਦੇ ਹੋ, ਹੌਲੀ ਹੌਲੀ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਹੀ ਜਾਂਦੇ ਹੋ। ਕੀੜੀ ਚਾਲ ਮੈਂ ਤਾਂ ਕਹਿ ਰਿਹਾ, ਜਿਹੜਾ ਕੰਮ ਕੀੜੀ ਕਰ ਸਕਦੀ ਹੈ ਉਹ ਹਾਥੀ ਨਹੀਂ ਕਰ ਸਕਦਾ। ਤੁਸੀਂ ਮਿੱਟੀ ਦੇ ਵਿੱਚ ਚੀਨੀ ਰਲਾ ਦਿਓ, ਹਾਥੀ ਤੋਂ ਕਦੇ ਵੀ ਉਹ ਚੀਨੀ ਤੇ ਮਿੱਟੀ ਵੱਖ ਨਹੀਂ ਹੋਣੀ। ਪਰ ਜਦੋਂ ਤੁਸੀਂ ਕੀੜੀਆਂ ਦੇ ਭੌਣ ਤੇ ਮਿੱਟੀ ਸਿੱਟ ਦੋਗੇ, ਮਿੱਟੀ 'ਚ ਚੀਨੀ ਸਿੱਟ ਦੋਗੇ, ਤਾਂ ਕੀੜੀਆਂ ਨੇ ਚੀਨੀ ਚੀਨੀ ਚੁਗ ਲੈਣੀ ਹੈ, ਮਿੱਟੀ ਛੱਡ ਦੇਣੀ ਹੈ।
ਬਹੁਤ ਸੋਹਣੀਆਂ ਗੱਲਾਂ ਤੁਸੀਂ ਕਰ ਰਹੇ ਹੋ। ਮੇਰੇ ਆਪਾਂ ਦੁਬਾਰਾ ਇੱਥੇ ਆਵਾਂਗੇ ਕਿ ਬੋਰਡ ਦੇ ਉੱਤੇ ਤੁਸੀਂ ਜਿਹੜੀਆਂ ਪੰਜ ਭਾਸ਼ਾ ਦੇ ਵਿੱਚ ਲਿਖਦੇ ਹੋ, ਸ਼ੁਰੂਆਤ ਕਿੱਥੋਂ ਹੋਈ ਸੀ ਪੰਜ ਭਾਸ਼ਾ ਦੀ? ਪਹਿਲੀ ਭਾਸ਼ਾ ਕਿਹੜੀ ਤੁਸੀਂ ਜਿਹੜੀ ਲਿਖਣੀ ਸ਼ੁਰੂ ਕੀਤੀ ਸੀ? ਸ਼ੁਰੂ ਤੋਂ ਹੀ ਲੈਫਟ ਹੈਂਡ ਤੋਂ ਤੁਸੀਂ ਲਿਖ ਰਹੇ ਹੋ?
ਸ਼ੁਰੂ ਤੋਂ ਜਦੋਂ ਫਸਟ ਟਾਈਮ ਜਦੋਂ ਮੈਂ ਸਕੂਲ ਦੇ ਵਿੱਚ ਐਡਮਿਸ਼ਨ ਲਈ ਸੀ ਉੱਨੀ ਸੌ ਅਠਾਨਵੇਂ 'ਚ, ਸਰਕਾਰੀ ਪ੍ਰਾਇਮਰੀ ਸਕੂਲ ਅਯਾਲੀ ਖੁਰਦ ਲੁਧਿਆਣਾ ਦੇ ਵਿੱਚ, ਉਦੋਂ ਤਾਂ ਮੈਂ ਲੈਫਟ ਹੈਂਡ ਨਾਲ ਹੀ ਲਿਖਦਾ ਸੀ। ਸਾਰੇ ਮੈਨੂੰ ਕੋਸ਼ਿਸ਼ ਕਰਦੇ ਸੀ ਕਿ ਮੈਂ ਰਾਈਟ ਹੈਂਡ ਨਾਲ ਲਿਖਾਂ, ਕਿਉਂਕਿ ਆਪਣੇ ਇੱਥੇ ਇੱਕ ਨਾ ਧਾਰਨਾ ਬਣੀ ਹੋਈ ਆ ਲੋਕਾਂ ਦੀ ਕਿ ਸੱਜੇ ਹੱਥ ਨਾਲ ਲਿਖਣਾ ਚੰਗਾ ਮੰਨਦੇ ਨੇ, ਖੱਬੇ ਹੱਥ ਨਾਲ ਲਿਖਣਾ ਉਹਨੂੰ ਪੁੱਠਾ ਕਹਿ ਦਿੰਦੇ ਨੇ ਵੀ ਪੁੱਠੇ ਹੱਥ ਨਾਲ ਲਿਖਦਾ। ਰੱਬ ਨੇ ਹੱਥ ਦੋਵੇਂ ਸਿੱਧੇ ਲਾਏ ਨੇ, ਤੁਸੀਂ ਪੁੱਠਾ ਸਿੱਧਾ ਉਲਟ ਕਰਦੇ ਹੋ, ਇੱਕ ਸਮਾਨ ਆ ਇਹ। ਪੰਜੇ ਉਂਗਲਾਂ ਭਾਵੇਂ ਇੱਕ ਬਰਾਬਰ ਨਹੀਂ ਹੈਗੀਆਂ, ਪਰ ਦਿਨ ਤੇ ਰਾਤ ਦੋਵੇਂ ਇੱਕ ਸਮਾਨ ਚੱਲਦੇ ਧਰਤੀ ਦੇ। ਬਾਕੀ ਗ੍ਰਹਿਾਂ ਤੇ ਭਾਵੇਂ ਅਲੱਗ-ਅਲੱਗ ਟਾਈਮ ਹੈ, ਪਰ ਧਰਤੀ ਦੇ ਚੌਵੀ ਘੰਟੇ, ਬਾਰਾਂ ਬਾਰਾਂ ਘੰਟੇ ਇੱਕੋ ਇਕੁਅਲ, ਇਸੇ ਤਰ੍ਹਾਂ ਹੀ ਆਪਣੇ ਹੱਥਾਂ ਦੇ ਵੀ। ਤੇ ਨਾਲ ਦੀ ਨਾਲ ਗੱਲ ਇਹ ਹੈ ਵੀ ਸ਼ੁਰੂ ਸ਼ੁਰੂ 'ਚ ਮੈਂ ਪੰਜਾਬੀ ਭਾਸ਼ਾ ਦੇ ਵਿੱਚ ਪਰਮਾਤਮਾ ਦੀ ਕਿਰਪਾ ਨਾਲ ਸਿੱਖਿਆ। ਬਾਰਾਂ ਸਾਲ ਸਕੂਲ ਦੇ ਵਿੱਚ ਲੱਗੇ ਨੇ ਸਟੱਡੀ ਦੇ, ਉਸ ਤੋਂ ਬਾਅਦ ਤਿੰਨ ਸਾਲ ਗ੍ਰੈਜੂਏਸ਼ਨ, ਫਿਰ ਦੋ ਸਾਲ ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਤੇ ਪੰਜਾਬੀ ਦੇ ਵਿੱਚ ਹੀ ਜ਼ਿਆਦਾਤਰ ਹੋਈ ਹੈ, ਕਿਉਂਕਿ ਜਦੋਂ ਤੁਸੀਂ ਆਪਣੀ ਮਾਂ ਬੋਲੀ ਨੂੰ ਜ਼ਿਆਦਾ ਪਿਆਰ ਦਿੰਦੇ ਹੋ, ਅਹਿਮੀਅਤ ਦਿੰਦੇ ਹੋ, ਤਾਂ ਮੇਰਾ ਖਿਆਲ ਇਹ ਹੈ ਵੀ ਮੈਂ ਇੱਕ ਸ਼ੇਅਰ ਦੇ ਰਾਹੀਂ ਦੱਸਣਾ ਚਾਹਾਂਗਾ ਕਿ ਇਹ ਗੁਰਮੁਖੀ ਦੇ ਅੱਖਰ ਸਾਡੇ ਸਭ ਦੇ ਯਾਰ ਲੱਗਦੇ ਨੇ, ਜੇ ਸੁੱਤੇ ਵੀ ਹੋਈਏ ਦਿੰਦੇ ਖਾਬਾਂ ਵਿੱਚ ਪਿਆਰ ਲੱਗਦੇ ਨੇ। ਸਿਹਾਰੀ ਬਿਹਾਰੀ ਤਾਂ ਜਿਵੇਂ ਭੈਣਾਂ ਜਾਪਦੀਆਂ, ਕੁੱਲ ਲਗਾ ਮਾਤਰਾ ਵੀ ਦਿਲ ਦੀਆਂ ਗਲੀਆਂ ਨਾਪਦੀਆਂ, ਬਿੰਦੀ ਟਿੱਪੀ ਹੋਏ ਮੱਥੇ ਪ੍ਰਭਜੋਤ ਸਿੰਘਾ ਸਰਦਾਰ ਲੱਗਦੇ ਨੇ। ਤਾਂਹੀਓ ਗੁਰਮੁਖੀ ਦੇ ਅੱਖਰ ਸਾਡੇ ਸਭ ਦੇ ਯਾਰ ਲੱਗਦੇ ਨੇ, ਸਭ ਦੇ ਯਾਰ ਲੱਗਦੇ ਨੇ। ਸ਼ੇਖ ਫਰੀਦ, ਭਗਤ ਕਬੀਰ, ਭਾਈ ਗੁਰਦਾਸ ਜਾਂ ਰਵਿਦਾਸ ਜੀ, ਜਿੰਨੇ ਜ਼ਿਆਦਾ ਪੜ੍ਹੋ ਲੱਗਦੀ ਓਨੀ ਵੱਧ ਪਿਆਸ ਜੀ। ਗੇੜ ਨਲਕਾ ਇਹ ਇਤਿਹਾਸ ਜੀ, ਵਿੱਚ ਘੋਲ ਖੰਡ ਪਤਾਸ ਜੀ। ਪ੍ਰਭਜੋਤ ਬਣ ਗਏ ਰਿਸ਼ਤੇ ਅੱਜ ਜੱਗਬਾਣੀ ਕਹਿਕਸ਼ੋਂ ਪਾਰ ਲੱਗਦੇ ਨੇ। ਤਾਂਹੀਓ ਗੁਰਮੁਖੀ ਦੇ ਅੱਖਰ ਸਾਡੇ ਸਭ ਦੇ ਯਾਰ ਲੱਗਦੇ ਨੇ, ਸਾਡੇ ਸਭ ਦੇ ਯਾਰ ਲੱਗਦੇ ਨੇ।
ਅੱਛਾ, ਅ, ਪੰਜਾਬੀ ਤੋਂ ਬਾਅਦ ਉਰਦੂ ਦਾ ਫਿਰ ਕਿਸ ਤਰ੍ਹਾਂ ਸਿੱਖਿਆ ਤੁਸੀਂ ਉਰਦੂ ਲਿਖਣੀ? ਲੈਫਟ ਤੋਂ ਫਿਰ ਉਰਦੂ ਲਿਖਦੇ ਹੋ ਕਿ ਰਾਈਟ ਹੈਂਡ ਨਾਲ ਉਰਦੂ ਲਿਖਦੇ ਹੋ ਤੁਸੀਂ? ਉਰਦੂ ਦਾ ਕਿੱਦਾਂ ਸ਼ੁਰੂ ਕੀਤਾ ਸੀ?
ਉਰਦੂ ਦਾ ਇਹ ਸੀਗਾ, ਮੈਂ ਨਾ ਸੰਨ ਦੋ ਹਜ਼ਾਰ ਉੱਨੀ ਦੇ ਸਰਦੀਆਂ ਦਾ ਮੈਨੂੰ ਦਿਨ ਯਾਦ ਨੇ, ਮੈਂ ਰਾਤ ਨੂੰ ਨਾ ਬੈਠੇ ਬੈਠੇ ਸੋਚਿਆ ਕਿ ਜੇ ਸਤਿੰਦਰ ਸਰਤਾਜ ਜੀ ਨੇ ਫਾਰਸੀ ਦਾ ਡਿਪਲੋਮਾ ਦੋ ਸਾਲ ਕੀਤਾ ਆ, ਤਾਂ ਮੈਂ ਕੋਸ਼ਿਸ਼ ਕਰਾਂ ਕਿ ਆਪਣਾ ਜਿਹੜਾ ਇਤਿਹਾਸ ਉਰਦੂ ਦੇ, ਕਿਉਂਕਿ ਜਦੋਂ ਪੋਇਟਰੀ ਮੈਂ ਲਿਖਦਾ ਹੁੰਦਾ ਨਾ, ਅਕਸਰ ਮੈਨੂੰ ਉਰਦੂ ਦੇ ਲਫ਼ਜ਼ ਯੂਜ਼ ਕਰਨੇ ਪੈਂਦੇ ਆ, ਤੇ ਕਈ ਵਾਰੀ ਇਹ ਹੁੰਦਾ ਕਿ ਉਰਦੂ ਦੇ ਲਫ਼ਜ਼ਾਂ ਦਾ ਪ੍ਰੋਪਰ ਮੀਨਿੰਗ ਤੁਹਾਨੂੰ ਪਤਾ ਨਹੀਂ ਹੁੰਦਾ। ਤੇ ਉਹ ਜਦੋਂ ਤੁਸੀਂ ਮਹਾਨ ਕੋਸ਼ ਪੜ੍ਹਦੇ ਹੋ, ਤੇਰਾਂ ਭਾਸ਼ਾਵਾਂ ਗੁਰੂ ਗ੍ਰੰਥ ਸਾਹਿਬ ਦੀਆਂ, ਦਸ ਲੱਖ ਚੌਵੀ ਹਜ਼ਾਰ ਅੱਖਰ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਨੇ, ਉਹ ਮਹਾਨ ਕੋਸ਼ ਦੇ ਵਿੱਚ ਤੇਰਾਂ ਭਾਸ਼ਾਵਾਂ ਦੇ ਰਾਹੀਂ ਦਰਜ ਨੇ। ਸ਼ਬਦ ਅਰਥ ਸਾਹਿਤ ਸੱਤਰ ਹਜ਼ਾਰ ਦੇ ਕਰੀਬ ਕਰੀਬ ਮਹਾਨ ਕੋਸ਼ ਦੇ ਵਿੱਚ ਸ਼ਬਦ ਅਰਥ ਨੇ। When you read Mahan Kosh, you will get the knowledge about this, all about the Gurbani. So I would like to say that you all have to read ਮਹਾਨ ਕੋਸ਼। ਆਪਣੇ ਘਰਾਂ ਦੇ ਵਿੱਚ ਮਹਾਨ ਕੋਸ਼ ਰੱਖੋ। ਜਦੋਂ ਮਹਾਨ ਕੋਸ਼ ਪੜ੍ਹਾਂਗੇ ਨਾ, ਉਹਦੇ ਵਿੱਚ ਉਰਦੂ ਦੇ ਲਫ਼ਜ਼, ਅਰਬੀ, ਫਾਰਸੀ ਦੇ ਲਫ਼ਜ਼ ਵੀ ਮਿਲਣਗੇ। ਤੇ ਇਸ ਗੱਲ ਤੋਂ ਮੈਂ ਇੰਸਪਾਇਰ ਇੰਸਪਾਇਰ ਹੋ ਕੇ ਇਹ ਆਪਣੇ ਆਪ 'ਚ ਖਿਆਲ ਆਇਆ ਆਪਣੇ ਆਪ ਹੀ ਕਿ ਕਿਉਂ ਨਾ ਮੈਂ ਉਰਦੂ ਸਿੱਖਾਂ। ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਉਰਦੂ ਕੋਸ਼ਿਸ਼ ਕੀਤੀ ਯੂਟਿਊਬ ਤੋਂ ਸਿੱਖਣੀ। ਉਹ ਸਿੱਖਦੇ ਸਿੱਖਦੇ ਜਦੋਂ ਲੋਕਡਾਊਨ ਹੋ ਗਿਆ ਤਾਂ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਸੀਗੇ, ਛੁੱਟੀਆਂ ਤੇ ਸੀ। ਸੋ ਲੋਕ ਕਈ ਲੋਕਾਂ ਨੇ ਆਪਣੇ ਆਪਣੇ ਨੂੰ ਟਾਈਮ ਨੂੰ ਅਲੱਗ-ਅਲੱਗ ਥਾਂ ਤੇ ਯੂਜ਼ ਕਰਨ ਦਾ ਤਰੀਕਾ ਲੱਭਿਆ, ਤੇ ਮੇਰਾ ਵੀ ਤਰੀਕਾ ਇਹ ਸੀ ਕਿ ਮੈਂ ਯੂਟਿਊਬ ਤੋਂ ਘਰੇ ਬੈਠੇ ਨੇ ਉਰਦੂ ਦੇ ਵੀਡੀਓਜ਼ ਦੇਖਣੀਆਂ। ਉਹ ਛੋਟੇ ਬੋਰਡ ਤੇ, ਤੋਂ ਛੋਟਾ ਬੋਰਡ ਸੀਗਾ, ਉਹਦੇ ਤੇ ਮੈਂ ਲਿਖਣਾ ਸ਼ੁਰੂ ਕਰਤਾ, ਕੋਸ਼ਿਸ਼ ਹੋਣ ਲੱਗ ਗਈ ਤੇ ਹੁੰਦੇ ਹੁੰਦੇ
ਕਿੰਨੀ ਕੁ ਫਾਸਟ ਹੁਣ ਪ੍ਰੈਕਟਿਸ ਹੋ ਗਈ ਹੈ ਕਿ ਤੁਸੀਂ ਲਿਖ ਲੈਂਦੇ ਹੋ ਬਹੁਤ ਅ, ਜਲਦੀ? ਕਿੰਨੀਆਂ ਭਾਸ਼ਾ ਦੇ ਵਿੱਚ ਹੁਣ ਤੁਸੀਂ ਲਿਖ ਲੈਂਦੇ ਹੋ?
ਹੁਣ ਜੀ ਮੈਂ ਪੰਜਾਬੀ, ਹਿੰਦੀ, ਇੰਗਲਿਸ਼, ਉਰਦੂ, ਇਹਨਾਂ ਭਾਸ਼ਾਵਾਂ ਦੇ ਵਿੱਚ ਅਲੱਗ-ਅਲੱਗ ਇੱਕ ਟਾਈਮ ਤੇ ਲਿਖ ਸਕਦਾ ਹਾਂ। ਤੇ ਫਾਰਸੀ ਹੈ ਜਿਹੜੀ ਮੈਂ ਹਜੇ ਸਿੱਖ ਰਿਹਾ ਹਾਂ, ਕਿਉਂਕਿ ਇਹ ਸਿੱਖਣੀ ਸੌਖੀ ਨਹੀਂ ਹੈਗੀ, ਇਹਦਾ ਥੋੜ੍ਹਾ ਜਿਹਾ ਔਖਾ ਕੰਮ ਆ, ਕਿਉਂਕਿ ਇਹ ਅਰਬ ਕੰਟਰੀ ਈਰਾਨ ਦੇ ਵਿੱਚ ਸਿੱਖੀ ਜਾਂਦੀ ਹੈ ਜਾਂ ਉੱਥੇ ਬੋਲੀ ਜਾਂਦੀ ਹੈ, ਇੱਥੇ ਆਪਣੇ ਪੰਜਾਬ ਦੇ ਵਿੱਚ ਇਹ ਘੱਟ ਆ। ਪਰ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸਾਡਾ ਜਿਹੜਾ ਜਿੰਨਾ ਵੀ ਇਤਿਹਾਸ ਸੀਗਾ, ਚਾਹੇ ਉਹ ਪਾਕਿਸਤਾਨ ਨਾਲ ਸੰਬੰਧਿਤ ਸੀ, ਚਾਹੇ ਪੰਜਾਬ ਚੜ੍ਹਦੇ ਪੰਜਾਬ ਨਾਲ, ਉਹ ਸਾਰਾ ਜ਼ਿਆਦਾਤਰ ਫਾਰਸੀ 'ਚ ਸੀਗਾ। ਤੇ ਉਸ ਟਾਈਮ ਰਾਜਸੀ ਭਾਸ਼ਾ ਜਿਹੜੀ ਸੀਗੀ ਆਪਣੀ ਫਾਰਸੀ ਹੁੰਦੀ ਸੀ, ਤੇ ਉਸ ਟਾਈਮ ਅੰਗਰੇਜ਼ ਸਪੈਸ਼ਲ ਪੰਜਾਬੀ ਦੀ ਇੱਥੇ ਆਈਲਟਸ ਕਰਨ ਲਈ ਆਉਂਦੇ ਹੁੰਦੇ ਸੀ, ਜਿਵੇਂ ਆਪਾਂ ਅੱਜ ਇੱਥੇ ਆਈਲਟਸ ਕਰਕੇ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਹਾਂ।
ਅੱਛਾ, ਮੇਰਾ ਇੱਥੇ ਇੱਕ ਸਵਾਲ ਹੈ ਕਿ ਤੁਹਾਡੇ ਕੋਲ ਸਟੂਡੈਂਟ ਆਉਂਦੇ ਕੋਈ ਸਿੱਖਣ ਲਈ ਕਿ ਮੈਨੂੰ ਵੀ ਇੱਦਾਂ ਉਰਦੂ ਸਿਖਾ ਦਿਓ, ਕੁਛ ਇੱਦਾਂ ਦੀ ਲੈਂਗੁਏਜ ਸਿਖਾ ਦਿਓ, ਇੱਦਾਂ ਲਿਖਣਾ ਸਿਖਾ ਦਿਓ, ਅਹ ਤੁਸੀਂ ਇੱਥੇ ਕਲਾਸਿਸ ਵਗੈਰਾ ਵੀ ਦਿੰਦੇ ਹੋ? ਤੁਸੀਂ ਇੱਕ ਹਾਲ ਦੇ ਵਿੱਚ ਤੁਸੀਂ ਆਪਾਂ ਖੜੇ ਹੋਏ ਹਾਂ, ਇੱਥੇ ਕਲਾਸਿਸ ਦਿੰਦੇ ਹੋ?
ਹਾਂਜੀ, ਸਟੂਡੈਂਟਸ ਮੈਨੂੰ ਕਈ ਕਹਿੰਦੇ ਨੇ ਵੀ ਮੈਨੂੰ ਸਿਖਾ ਦਿਓ, ਮੈਨੂੰ ਸਿਖਾ ਦਿਓ। ਮੈਂ ਕਹਿੰਦਾ ਵੀ ਤੁਸੀਂ ਟਾਈਮ ਕੱਢ ਕੇ ਆਓ, ਮੈਂ ਤੁਹਾਨੂੰ ਤੁਹਾਡੇ ਜਿਹੜੇ ਸਕੂਲ ਦੇ ਸਬਜੈਕਟ ਨੇ ਉਹ ਵੀ ਪੜ੍ਹਾ ਦਾਂਗਾ ਫਰੋਮ ਫਸਟ ਟੂ ਟੈਂਥ। ਜੇ ਤੁਸੀਂ ਉਰਦੂ ਜਾਂ ਫਾਰਸੀ ਦੇ ਵਿੱਚ ਜ਼ਫਰਨਾਮਾ ਸਿੱਖਣਾ ਆ ਤਾਂ ਉਹ ਵੀ ਸਿੱਖ ਸਕਦੇ ਹੋ, ਪਰ ਇਹ ਆ ਕਿ ਤੁਹਾਡੀ ਪੂਰਾ ਪੈਸ਼ਨ ਹੋਵੇ, ਤੁਹਾਡਾ ਇੰਟਰਸਟ ਹੋਵੇ ਤਾਂ ਤੁਸੀਂ ਕਰ ਸਕਦੇ ਹੋ। ਤੁਹਾਡੀ ਅੰਦਰੂਨੀ ਇੱਕ ਲਗਨ ਹੋਣੀ ਚਾਹੀਦੀ ਹੈ। ਸਿਰਫ ਗੱਲਾਂ ਗੱਲਾਂ ਦੇ ਵਿੱਚ ਕਹਿ ਦੇਣਾ ਯਾਰ ਮੈਨੂੰ ਵੀ ਸਿਖਾ ਦਿਓ, ਮੈਨੂੰ ਵੀ ਸਿਖਾ ਦਿਓ, ਇੱਦਾਂ ਨਹੀਂ। ਤੁਸੀਂ ਮੱਥ ਕੇ ਆਓ, ਡਟ ਕੇ ਆ, ਆਪਣੇ ਆਪ ਨੂੰ ਪੂਰਾ ਪ੍ਰਪੇਅਰ ਕਰਕੇ ਆਓ ਕਿ ਮੈਂ ਕੁਝ ਲੈਣ ਜਾ ਰਿਹਾ, ਤਾਂ ਹੀ ਮਿਲੂਗਾ ਜੇ ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਕੇ ਜਾਵਾਂਗੇ। ਐਂ ਨਹੀਂ ਕਿ ਬਸ ਜਾ ਕੇ ਖੜ੍ਹ ਕੇ ਕੁਛ ਕੀਤਾ ਨਹੀਂ, ਖਾਲੀ ਆ ਗਏ, ਜਾਂ ਕਹਿ ਲਓ ਵੀ ਮੇਰੇ ਸਾਹਮਣੇ ਕੁਛ ਹੋਰ ਕਹਿ ਤਾ, ਘਰ ਜਾ ਕੇ ਕੁਛ ਹੋਰ ਕਰਨਾ, ਇੱਦਾਂ ਨਹੀਂ।
ਅੱਛਾ, ਪ੍ਰਭ ਪ੍ਰਭਜੋਤ ਦਾ ਸੱਜਾ ਹੱਥ ਤੇਜ਼ ਚੱਲਦਾ ਹੈ, ਖੱਬਾ ਹੱਥ ਤੇਜ਼ ਚੱਲਦਾ?
ਪਹਿਲਾਂ ਤਾਂ ਖੱਬਾ ਹੱਥ ਹੀ ਤੇਜ਼ ਚੱਲਦਾ ਸੀਗਾ, ਹੁਣ ਦੋਵੇਂ ਇਕੁਅਲ ਹੀ ਚੱਲਦੇ ਨੇ।
ਬਰਾਬਰ ਹੀ ਚੱਲਦੇ ਨੇ।
ਹਾਂਜੀ,
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਤੁਸੀਂ ਇੱਦਾਂ ਕੰਮ ਕਰਦੇ ਹੋ, ਲੋਕ ਤੁਹਾਨੂੰ ਆਉਂਦੇ ਦੇਖਣ ਲਈ ਆਉਂਦੇ ਨੇ, ਕਿਸ ਤਰ੍ਹਾਂ ਦਾ ਮਾਣ ਮਹਿਸੂਸ ਕਰਦੇ ਹੋ?
ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਲੋਕੀ ਇਸ ਬਾਰੇ ਪੁੱਛਦੇ ਨੇ। ਕਈ ਕਹਿੰਦੇ ਨੇ ਕਿ ਬਹੁਤ ਹੈਂਡ ਰਾਈਟਰ ਆ ਗਿਆ ਆ, you true collar 'ਤੇ ਵੀ ਸਾਰੇ ਇਹੀ ਦੇਖਦੇ ਨੇ, ਜਾਂ ਸੋਸ਼ਲ ਮੀਡੀਆ 'ਤੇ ਮੇਰੀ ਐਪਸ ਨੇ, ਪੇਜਸ ਨੇ, YouTube 'ਤੇ ਅਤੇ Instagram, Snapchat, WhatsApp 'ਤੇ ਚੈਨਲ 'ਤੇ ਸਾਰੇ ਦੇਖਦੇ ਵੀ ਨੇ, ਅਤੇ ਮਾਣ ਮਹਿਸੂਸ ਹੁੰਦਾ ਜਦੋਂ ਲੋਕੀ ਮੈਨੂੰ ਮਿਲਦੇ ਨੇ। ਅਤੇ ਮੈਂ ਜੀ ਆਰ ਡੀ ਅਕੈਡਮੀ 'ਚ ਪੜ੍ਹਾਇਆ ਸੀ ਨਾ ਜਦੋਂ, ਉਦੋਂ ਬੱਚੇ ਅਤੇ ਆਪਣੇ ਇੰਡ ਅੰਮ੍ਰਿਤ ਇੰਡੋ ਕੈਨੇਡੀਅਨ ਦੇ ਵਿੱਚ ਵੀ ਬੱਚਿਆਂ ਨੇ ਦੋਵੇਂ ਹੱਥਾਂ ਨਾਲ ਲਿਖਦੇ ਹੋਏ ਜਾਂ ਕਵਿਤਾਵਾਂ ਲਿਖਦੇ ਹੋਏ ਗਾਉਂਦਿਆਂ ਦੇਖਿਆ ਸੁਣਿਆ ਤਾਂ ਤਾੜੀਆਂ ਮਾਰਦੇ ਨੇ। ਕਈ ਤਾਂ ਹੁਣ ਜੀ ਆਰ ਡੀ ਅਕੈਡਮੀ ਦੇ ਵਿੱਚ ਰੀਸੈਂਟਲੀ ਨਾ ਬੱਚੇ ਮੈਨੂੰ ਕਹਿੰਦੇ, ਸਰ ਤੁਸੀਂ ਸਾਨੂੰ ਦੁਬਾਰਾ ਮਿਲਣਾ ਜਾਂ ਨਹੀਂ ਮਿਲਣਾ ਪਤਾ ਨਹੀਂ, ਤੁਸੀਂ ਆਪਣੇ ਆਟੋਗ੍ਰਾਫ ਦੇ ਦਿਓ, ਨਾਲੇ ਸਾਡੇ ਨਾਲ ਫੋਟੋਆਂ ਕਰਾ ਲਓ।
ਹੂੰ
ਅਤੇ ਉਹਨਾਂ ਨੂੰ ਆਟੋਗ੍ਰਾਫ ਵੀ ਦਿੱਤੇ, ਉਹਨਾਂ ਨਾਲ ਫੋਟੋਆਂ ਵੀ ਹੋਈਆਂ, ਮੇਰੇ ਆਈਪੈਡ ਦੇ ਵਿੱਚ ਹੈਗੀਆਂ ਨੇ, ਮੈਂ ਸਾਂਭੀਆਂ ਯਾਦਾਂ ਦੇ ਤੌਰ 'ਤੇ।
ਕਹਿੰਦੇ ਹੁਣ ਪੈਰਾਂ ਨਾਲ ਪ੍ਰੈਕਟਿਸ ਸ਼ੁਰੂ ਕਰਨ ਜਾ ਰਹੇ ਹੋ, ਪੈਰਾਂ ਦੇ ਨਾਲ ਵੀ ਲਿਖਣ ਦੀ ਕੋਸ਼ਿਸ਼ ਕਰਨ ਜਾ ਰਹੇ ਹੋ, ਕੀ ਕੀ ਹੁਣ ਅਗਲੀ ਪ੍ਰੈਕਟਿਸ ਹੋ ਰਹੀ ਹੈ?
ਮੈਂ ਪਹਿਲਾਂ ਕੋਸ਼ਿਸ਼ ਕਰਾਂਗਾ ਕਿ ਪੈਰਾਂ ਦੇ ਨਾਲ ਆਰਟ, ਜਾਣੀ ਕਿ ਜਿਹੜੀ ਪੈਨਸਲ ਸਕੈਚ ਹੁੰਦੇ ਆ ਨਾ, ਉਹ ਕੋਸ਼ਿਸ਼ ਕਰਾਂਗਾ ਲਿਖਣ ਦੇ, ਬਣਾਉਣ ਦੇ ਲਈ। ਅਤੇ ਹੱਥਾਂ ਨਾਲ ਤਾਂ ਚਲੋ ਜਿਵੇਂ ਚੱਲਦੇ ਚੱਲਦੇ ਨੇ, ਹੱਥਾਂ ਨਾਲ ਵੀ ਕੋਸ਼ਿਸ਼ ਹੋਏਗੀ ਅਤੇ ਨਾਲ ਦੀ ਨਾਲ ਪੈਰਾਂ ਨਾਲ ਵੀ। ਅਤੇ in just two years, next two years I will try my best. So ਪੈਰਾਂ ਨਾਲ ਕਰਕੇ ਵੇਖਾਂਗਾ, ਮੇਰੇ ਵੱਲੋਂ ਕੋਸ਼ਿਸ਼ ਹੈ, ਕਿਉਂਕਿ ਜਿਵੇਂ ਜਿਵੇਂ ਤੁਸੀਂ ਇੱਕ ਟੈਲੈਂਟ ਨੂੰ ਫੜ ਲੈਂਦੇ ਹੋ, ਉਸ ਟੈਲੈਂਟ ਦੇ ਵਿੱਚ ਅੱਗੇ ਅੱਗੇ ਆਪਣੇ ਆਪ ਰਾਹ ਖੁੱਲ੍ਹਦੇ ਜਾਂਦੇ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਦਰਵਾਜ਼ਾ ਖੜਕਾਉਣਾ ਕਿੱਥੇ ਜਾ ਕੇ ਆ। ਜਦੋਂ ਖੜਕ ਰਿਹਾ ਉਹਨੂੰ ਵਾਰ-ਵਾਰ ਖੜਕਾਓ। ਅੰਦਰ ਦਾ ਦਰਵਾਜ਼ਾ ਜਿਹੜਾ ਦਸਵਾਂ ਦਵਾਰ, ਆਨੰਦ ਸਾਹਿਬ ਦੀ ਬਾਣੀ 'ਚ ਲਿਖਿਆ ਨਾ ਵੀ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਉਹ ਦਰਵਾਜ਼ੇ ਨੂੰ ਵਾਰ-ਵਾਰ ਖੜਕਾਓ। ਜਦੋਂ ਤੁਸੀਂ ਅਨਹਦ ਨਾਦ ਸੁਣਨ ਲੱਗ ਗਏ, ਆਪਣੇ ਅੰਦਰ ਤੁਹਾਡੀ ਜਿਹੜੀ ਫੀਲਿੰਗ, ਡਿਵਾਈਨ ਫੀਲਿੰਗ ਹੁੰਦੀ ਹੈ, ਉਹ ਤੁਹਾਨੂੰ ਆਪਣੇ ਆਪ ਇਸ ਕੁਦਰਤ ਦੇ ਵਿੱਚੋਂ ਮਿਲਦੀ ਹੈ। ਉਹਨੂੰ ਫੋਲੋ ਕਰਦੇ ਜਾਓ, ਕਰਦੇ ਜਾਓ, ਅੱਗੇ ਰਾਹ ਖੁੱਲ੍ਹਦੇ ਜਾਂਦੇ ਨੇ। ਜਿਵੇਂ ਜਿਵੇਂ ਖੁੱਲ੍ਹਦੇ ਜਾਂਦੇ ਨੇ, ਤੁਸੀਂ ਕਹਿ ਲਓ ਵੀ ਉਵੇਂ ਉਵੇਂ ਤੁਹਾਨੂੰ ਖਿਆਲ ਆਉਂਦੇ ਨੇ, ਸੁਪਨੇ ਆਉਂਦੇ ਨੇ ਅਲੱਗ-ਅਲੱਗ ਤਰ੍ਹਾਂ ਦੇ, ਜਿਵੇਂ ਕਹਿ ਲਓ ਵੀ ਦੋਵੇਂ ਹੱਥਾਂ ਨਾਲ ਲਿਖਣਾ ਜਾਂ ਦੋਵੇਂ ਪੈਰਾਂ ਨਾਲ ਪੇਂਟਿੰਗ ਜਾਂ ਪੈਨਸਲ ਸਕੈਚ ਬਣਾਉਣਾ। ਜਾਂ ਹੁਣ ਮੇਰਾ ਇੱਕ ਹੋਰ ਵੀ ਆ, ਬੜੇ ਖਿਆਲ ਆਉਂਦੇ ਨੇ, ਖਿਆਲ ਨੂੰ ਹੀ ਮੈਂ ਐਕਸ਼ਨ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਵਰਗੇ ਜਿਹੜੇ ਸਬਜੈਕਟ ਨੇ ਉਹ ਵੀ ਕੋਸ਼ਿਸ਼ ਕਰਾਂ, ਟਰਾਈ ਕਰਾਂ। ਕਿ ਇਹਦੇ ਨਾਲ ਇੱਕ ਇਹ ਵੀ ਹੈ ਕਿ ਇੱਕ ਆਮ ਘਰ ਦਾ ਮੁੰਡਾ, ਮੈਂ ਮਾਣ ਹੰਕਾਰ ਨਹੀਂ ਕਰਦਾ ਜਾਂ ਤਾਰੀਫ ਨਹੀਂ ਕਰਦਾ, ਕਿ ਸਰਕਾਰੀ ਸਕੂਲ ਦੇ ਵਿੱਚ ਪੜ੍ਹੇ। ਅਕਸਰ ਲੋਕੀ ਸਰਕਾਰੀ ਸਕੂਲ 'ਚ ਪੜ੍ਹਨ ਵਾਲੇ ਨੂੰ ਇਹ ਕਹਿ ਦਿੰਦੇ ਕਿ ਯਾਰ ਇਹਨਾਂ ਨੂੰ ਇੰਨੀ ਕੋਈ ਡਿਸਪਲਿਨ ਨਹੀਂ ਹੁੰਦਾ, ਇੰਨੇ ਮੈਨਰਸ ਨਹੀਂ ਹੁੰਦੇ। ਬਟ ਕਹਿਣਾ ਚਾਹੂੰਗਾ ਕਿ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ 'ਚ ਪੜ੍ਹੇ ਬੱਚੇ ਸਾਰੇ ਖਰਾਬ ਨਹੀਂ ਹੁੰਦੇ, ਕੁਝ ਚੰਗੇ ਵੀ ਹੁੰਦੇ ਨੇ। ਸੋ ਜਿਨ੍ਹਾਂ ਦਾ ਪਰਮਾਤਮਾ ਨੇ ਆਪੇ ਸਾਥ ਫੜਿਆ ਹੋਵੇ, ਸਾਥ ਦਿੱਤਾ ਹੋਵੇ, ਹੱਥ ਫੜਿਆ ਹੋਵੇ, ਜਾਂ ਘੁੱਟ ਕੇ ਤੁਸੀਂ ਪਰਮਾਤਮਾ ਦੇ ਚਰਨਾਂ ਨੂੰ ਜੱਫਾ ਪਾਇਆ ਗੁਰੂ ਗ੍ਰੰਥ ਸਾਹਿਬ ਜੀ ਨੂੰ, ਤਾਂ ਸਭ ਕੁਝ ਮਿਲ ਹੀ ਜਾਂਦਾ ਜੋ ਤੁਸੀਂ ਜ਼ਿੰਦਗੀ 'ਚ ਚਾਹੁੰਦੇ ਹੋ। ਤੇ ਫਿਜ਼ਿਕਸ, ਕੈਮਿਸਟਰੀ ਵਰਗੇ, ਬਾਇਓਲੋਜੀ ਵਰਗੇ ਜਿੰਨੇ ਸਬਜੈਕਟ ਨੇ, ਇਹ ਤੁਹਾਡੇ ਅੰਦਰ ਵੀ ਨੇ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਨੇ। ਜਦੋਂ ਤੁਸੀਂ ਇਹਨੂੰ ਖੋਜ ਕਰੋਗੇ, ਬੰਦੇ ਖੋਜ ਹਲ ਦਿਲ ਹਰ ਰੋਜ਼, ਤਾਂ ਫਿਰ ਪਰੇਸ਼ਾਨੀ ਮਾਹੇ। ਸੋ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਮੁੱਖ ਰੱਖਦਿਆਂ ਹੋਇਆਂ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਤੁਸੀਂ ਅਗਰ ਕਰੋਗੇ ਤਾਂ ਤੁਹਾਨੂੰ ਵੀ ਮਿਲੇਗਾ। ਸਿਰਫ ਗੱਲਾਂ ਤੇ ਧਿਆਨ ਨਾ ਦਿਓ, ਅਟਰੈਕਟ ਨਾ ਹੋਵੋ, ਖੁਸ਼ ਨਾ ਹੋਵੋ, ਹੈਰਾਨ ਨਾ ਹੋਵੋ, ਆਪਣੇ ਹੱਥੀਂ ਖੁਦ ਕਰਕੇ ਵੇਖੋ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਵਾਕਈ ਇਸ ਦੁਨੀਆ ਦੇ ਵਿੱਚ ਉਹ ਚੀਜ਼ ਹੈ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਹੈ।
ਤਾਂ ਬਿਲਕੁਲ ਇਹ ਸਨ ਅ, ਪ੍ਰਭਜੋਤ, ਜਿਨ੍ਹਾਂ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਨੇ ਤੇ ਹੱਥਾਂ ਦੇ ਨਾਲ, ਦੋਨੇ ਹੱਥਾਂ ਦੇ ਨਾਲ ਲਿਖਦੇ ਨੇ, ਪੰਜ ਭਾਸ਼ਾ ਦੇ ਵਿੱਚ ਇਹਨਾਂ ਨੂੰ ਲਿਖਣ ਦਾ ਜਿਹੜਾ ਵਾ ਅ, ਮਾਣ ਮਹਿਸੂਸ ਜਿਹੜਾ ਵਾ ਕਰਦੇ ਨੇ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ।